ਲੁਧਿਆਣਾ ਦੇ ਜੱਸੀਆਂ ਰੋਡ ਹੈਬੋਵਾਲ ਕਲਾਂ ਵਿਖੇ ਹਰ ਸੰਗਰਾਂਦ ਦੀ ਤਰ੍ਹਾਂ ਇਸ ਵਾਰ ਵੀ ਇਲਾਕੇ ਦੇ ਸੇਵਾਦਾਰ ਹਰਸ਼ ਬਾਹਰੀ, ਗੁਰਪ੍ਰੀਤ ਸਰਾਲੀ, ਗਗਨ ਮਣੀ ਅਤੇ ਨਰਿੰਦਰ ਮੱਕੜ ਦੀ ਅਗਵਾਈ ਦੇ ਹੇਠ 6ਵਾਂ ਵਿਸ਼ਾਲ ਭੰਡਾਰਾ ਸ਼ਰਧਾ ਦੇ ਨਾਲ ਮਨਾਇਆ ਗਿਆ। ਸਵੇਰ ਤੋਂ ਹੀ ਸੰਗਤਾਂ ਦਾ ਤਾਂਤਾ ਦੇਖਣ ਨੂੰ ਮਿਲਿਆ। ਬਜ਼ੁਰਗਾਂ ਤੋਂ ਲੈ ਕੇ ਨੌਜਵਾਨਾਂ ਅਤੇ ਬੱਚਿਆਂ ਤੱਕ ਹਰ ਕਿਸੇ ਨੇ ਬੜੇ ਚਾਅ ਦੇ ਨਾਲ ਛੋਲੇ ਪੂੜੀਆਂ ਦਾ ਲੰਗਰ ਛਕਿਆ। ਇਸ ਸਮਾਗਮ ਦਾ ਮੁੱਖ ਮਕਸਦ ਸੀ ਸੇਵਾ, ਸਾਂਝ ਅਤੇ ਪ੍ਰੇਮ ਦਾ ਸੰਦੇਸ਼ ਪਹੁੰਚਾਉਣਾ। ਸੇਵਾਦਾਰਾਂ ਨੇ ਪੂਰੇ ਮਨ ਦੇ ਨਾਲ ਲੱਗ ਕੇ ਸੰਗਤ ਦੀ ਖਿਦਮਤ ਕੀਤੀ ਅਤੇ ਇਹ ਦਰਸਾਇਆ ਕਿ ਜੇ ਇਰਾਦੇ ਸਾਫ਼ ਹੋਣ ਤਾਂ ਸੇਵਾ ਸਭ ਤੋਂ ਵੱਡੀ ਇਬਾਦਤ ਬਣ ਜਾਂਦੀ ਹੈ। ਹਰਸ਼ ਬਾਹਰੀ ਅਤੇ ਟੀਮ ਨੇ ਕਿਹਾ ਕਿ ਇਹ ਭੰਡਾਰਾ ਸਿਰਫ ਇੱਕ ਰਿਵਾਜ ਨਹੀਂ, ਸਗੋਂ ਇਲਾਕੇ ਵਿੱਚ ਆਪਸੀ ਏਕਤਾ ਅਤੇ ਪਿਆਰ ਦਾ ਪ੍ਰਤੀਕ ਹੈ ਅਤੇ ਉਹ ਅੱਗੇ ਵੀ ਇਹ ਸੇਵਾ ਇਸੇ ਤਰ੍ਹਾਂ ਨਾਲ ਜਾਰੀ ਰੱਖਣਗੇ। ਲੁਧਿਆਣਾ ਦੇ ਜੱਸੀਆਂ ਰੋਡ ਹੈਬੋਵਾਲ ਕਲਾਂ ਵਿਖੇ ਹਰ ਸੰਗਰਾਂਦ ਦੀ ਤਰ੍ਹਾਂ ਇਸ ਵਾਰ ਵੀ ਇਲਾਕੇ ਦੇ ਸੇਵਾਦਾਰ ਹਰਸ਼ ਬਾਹਰੀ, ਗੁਰਪ੍ਰੀਤ ਸਰਾਲੀ, ਗਗਨ ਮਣੀ ਅਤੇ ਨਰਿੰਦਰ ਮੱਕੜ ਦੀ ਅਗਵਾਈ ਦੇ ਹੇਠ 6ਵਾਂ ਵਿਸ਼ਾਲ ਭੰਡਾਰਾ ਸ਼ਰਧਾ ਦੇ ਨਾਲ ਮਨਾਇਆ ਗਿਆ। ਸਵੇਰ ਤੋਂ ਹੀ ਸੰਗਤਾਂ ਦਾ ਤਾਂਤਾ ਦੇਖਣ ਨੂੰ ਮਿਲਿਆ। ਬਜ਼ੁਰਗਾਂ ਤੋਂ ਲੈ ਕੇ ਨੌਜਵਾਨਾਂ ਅਤੇ ਬੱਚਿਆਂ ਤੱਕ ਹਰ ਕਿਸੇ ਨੇ ਬੜੇ ਚਾਅ ਦੇ ਨਾਲ ਛੋਲੇ ਪੂੜੀਆਂ ਦਾ ਲੰਗਰ ਛਕਿਆ। ਇਸ ਸਮਾਗਮ ਦਾ ਮੁੱਖ ਮਕਸਦ ਸੀ ਸੇਵਾ, ਸਾਂਝ ਅਤੇ ਪ੍ਰੇਮ ਦਾ ਸੰਦੇਸ਼ ਪਹੁੰਚਾਉਣਾ। ਸੇਵਾਦਾਰਾਂ ਨੇ ਪੂਰੇ ਮਨ ਦੇ ਨਾਲ ਲੱਗ ਕੇ ਸੰਗਤ ਦੀ ਖਿਦਮਤ ਕੀਤੀ ਅਤੇ ਇਹ ਦਰਸਾਇਆ ਕਿ ਜੇ ਇਰਾਦੇ ਸਾਫ਼ ਹੋਣ ਤਾਂ ਸੇਵਾ ਸਭ ਤੋਂ ਵੱਡੀ ਇਬਾਦਤ ਬਣ ਜਾਂਦੀ ਹੈ। ਹਰਸ਼ ਬਾਹਰੀ ਅਤੇ ਟੀਮ ਨੇ ਕਿਹਾ ਕਿ ਇਹ ਭੰਡਾਰਾ ਸਿਰਫ ਇੱਕ ਰਿਵਾਜ ਨਹੀਂ, ਸਗੋਂ ਇਲਾਕੇ ਵਿੱਚ ਆਪਸੀ ਏਕਤਾ ਅਤੇ ਪਿਆਰ ਦਾ ਪ੍ਰਤੀਕ ਹੈ ਅਤੇ ਉਹ ਅੱਗੇ ਵੀ ਇਹ ਸੇਵਾ ਇਸੇ ਤਰ੍ਹਾਂ ਨਾਲ ਜਾਰੀ ਰੱਖਣਗੇ। ਲੁਧਿਆਣਾ ਦੇ ਜੱਸੀਆਂ ਰੋਡ ਹੈਬੋਵਾਲ ਕਲਾਂ ਵਿਖੇ ਹਰ ਸੰਗਰਾਂਦ ਦੀ ਤਰ੍ਹਾਂ ਇਸ ਵਾਰ ਵੀ ਇਲਾਕੇ ਦੇ ਸੇਵਾਦਾਰ ਹਰਸ਼ ਬਾਹਰੀ, ਗੁਰਪ੍ਰੀਤ ਸਰਾਲੀ, ਗਗਨ ਮਣੀ ਅਤੇ ਨਰਿੰਦਰ ਮੱਕੜ ਦੀ ਅਗਵਾਈ ਦੇ ਹੇਠ 6ਵਾਂ ਵਿਸ਼ਾਲ ਭੰਡਾਰਾ ਸ਼ਰਧਾ ਦੇ ਨਾਲ ਮਨਾਇਆ ਗਿਆ। ਸਵੇਰ ਤੋਂ ਹੀ ਸੰਗਤਾਂ ਦਾ ਤਾਂਤਾ ਦੇਖਣ ਨੂੰ ਮਿਲਿਆ। ਬਜ਼ੁਰਗਾਂ ਤੋਂ ਲੈ ਕੇ ਨੌਜਵਾਨਾਂ ਅਤੇ ਬੱਚਿਆਂ ਤੱਕ ਹਰ ਕਿਸੇ ਨੇ ਬੜੇ ਚਾਅ ਦੇ ਨਾਲ ਛੋਲੇ ਪੂੜੀਆਂ ਦਾ ਲੰਗਰ ਛਕਿਆ। ਇਸ ਸਮਾਗਮ ਦਾ ਮੁੱਖ ਮਕਸਦ ਸੀ ਸੇਵਾ, ਸਾਂਝ ਅਤੇ ਪ੍ਰੇਮ ਦਾ ਸੰਦੇਸ਼ ਪਹੁੰਚਾਉਣਾ। ਸੇਵਾਦਾਰਾਂ ਨੇ ਪੂਰੇ ਮਨ ਦੇ ਨਾਲ ਲੱਗ ਕੇ ਸੰਗਤ ਦੀ ਖਿਦਮਤ ਕੀਤੀ ਅਤੇ ਇਹ ਦਰਸਾਇਆ ਕਿ ਜੇ ਇਰਾਦੇ ਸਾਫ਼ ਹੋਣ ਤਾਂ ਸੇਵਾ ਸਭ ਤੋਂ ਵੱਡੀ ਇਬਾਦਤ ਬਣ ਜਾਂਦੀ ਹੈ। ਹਰਸ਼ ਬਾਹਰੀ ਅਤੇ ਟੀਮ ਨੇ ਕਿਹਾ ਕਿ ਇਹ ਭੰਡਾਰਾ ਸਿਰਫ ਇੱਕ ਰਿਵਾਜ ਨਹੀਂ, ਸਗੋਂ ਇਲਾਕੇ ਵਿੱਚ ਆਪਸੀ ਏਕਤਾ ਅਤੇ ਪਿਆਰ ਦਾ ਪ੍ਰਤੀਕ ਹੈ ਅਤੇ ਉਹ ਅੱਗੇ ਵੀ ਇਹ ਸੇਵਾ ਇਸੇ ਤਰ੍ਹਾਂ ਨਾਲ ਜਾਰੀ ਰੱਖਣਗੇ। ਲੁਧਿਆਣਾ ਦੇ ਜੱਸੀਆਂ ਰੋਡ ਹੈਬੋਵਾਲ ਕਲਾਂ ਵਿਖੇ ਹਰ ਸੰਗਰਾਂਦ ਦੀ ਤਰ੍ਹਾਂ ਇਸ ਵਾਰ ਵੀ ਇਲਾਕੇ ਦੇ ਸੇਵਾਦਾਰ ਹਰਸ਼ ਬਾਹਰੀ, ਗੁਰਪ੍ਰੀਤ ਸਰਾਲੀ, ਗਗਨ ਮਣੀ ਅਤੇ ਨਰਿੰਦਰ ਮੱਕੜ ਦੀ ਅਗਵਾਈ ਦੇ ਹੇਠ 6ਵਾਂ ਵਿਸ਼ਾਲ ਭੰਡਾਰਾ ਸ਼ਰਧਾ ਦੇ ਨਾਲ ਮਨਾਇਆ ਗਿਆ। ਸਵੇਰ ਤੋਂ ਹੀ ਸੰਗਤਾਂ ਦਾ ਤਾਂਤਾ ਦੇਖਣ ਨੂੰ ਮਿਲਿਆ। ਬਜ਼ੁਰਗਾਂ ਤੋਂ ਲੈ ਕੇ ਨੌਜਵਾਨਾਂ ਅਤੇ ਬੱਚਿਆਂ ਤੱਕ ਹਰ ਕਿਸੇ ਨੇ ਬੜੇ ਚਾਅ ਦੇ ਨਾਲ ਛੋਲੇ ਪੂੜੀਆਂ ਦਾ ਲੰਗਰ ਛਕਿਆ। ਇਸ ਸਮਾਗਮ ਦਾ ਮੁੱਖ ਮਕਸਦ ਸੀ ਸੇਵਾ, ਸਾਂਝ ਅਤੇ ਪ੍ਰੇਮ ਦਾ ਸੰਦੇਸ਼ ਪਹੁੰਚਾਉਣਾ। ਸੇਵਾਦਾਰਾਂ ਨੇ ਪੂਰੇ ਮਨ ਦੇ ਨਾਲ ਲੱਗ ਕੇ ਸੰਗਤ ਦੀ ਖਿਦਮਤ ਕੀਤੀ ਅਤੇ ਇਹ ਦਰਸਾਇਆ ਕਿ ਜੇ ਇਰਾਦੇ ਸਾਫ਼ ਹੋਣ ਤਾਂ ਸੇਵਾ ਸਭ ਤੋਂ ਵੱਡੀ ਇਬਾਦਤ ਬਣ ਜਾਂਦੀ ਹੈ।
ਹਰਸ਼ ਬਾਹਰੀ ਅਤੇ ਟੀਮ ਨੇ ਕਿਹਾ ਕਿ ਇਹ ਭੰਡਾਰਾ ਸਿਰਫ ਇੱਕ ਰਿਵਾਜ ਨਹੀਂ, ਸਗੋਂ ਇਲਾਕੇ ਵਿੱਚ ਆਪਸੀ ਏਕਤਾ ਅਤੇ ਪਿਆਰ ਦਾ ਪ੍ਰਤੀਕ ਹੈ ਅਤੇ ਉਹ ਅੱਗੇ ਵੀ ਇਹ ਸੇਵਾ ਇਸੇ ਤਰ੍ਹਾਂ ਨਾਲ ਜਾਰੀ ਰੱਖਣਗੇ।